ਚੱਲ, ਅੱਜ ਤੇ ਮੈਂ ਡਸਟਿੰਗ ਵੀ ਕਰਤੀ ਹੈ ਤੇ ਕਮਰੇ ਦੀ ਵੀ ਸਫਾਈ ਚੰਗੀ ਤਰ੍ਹਾਂ ਹੀ ਕਰਤੀ ਹੈ। ਵੇਖੀ ਹੁਣ ਇਹ ਮੇਰੀ ਮਾਂ ਨੇ ਕਿਵੇਂ ਖੁਸ਼ ਹੋਣਾ, ਹਾਂ, ਮੇਰੀ ਧੀ ਨੇ ਵੇਖ ਕਿਵੇਂ ਕਮਰਾ ਸਾਫ਼ ਕੀਤਾ ਹੈ। ਕਮਰਾ ਭਲਾ ਮੇਰਾ ਹੈ, ਜਦ ਤੁਸੀਂ ਮੈਨੂੰ ਦੇ ਦਿੱਤਾ, ਮੈਂ ਕਰਾਂ ਸਾਫ਼, ਭਾਵੇਂ ਗੰਦ ਪਾ ਕੇ ਬੈਠੀ ਰਵਾਂ। ਇਹਨਾਂ ਨੇ ਪਤਾ ਨਹੀਂ ਕੀ ਲੈਣਾ ਦੇਣਾ ਹੁੰਦਾ ਨੂੰਹ ਸੱਸ ਨੇ। ਤੁਸੀਂ ਆਪਣੇ ਕਮਰੇ 'ਚ ਸੌਂਦੀਆਂ ਬਹਿੰਦੀਆਂ, ਉੱਥੇ ਬੈਠੋ ਨਾ ਤੇ ਉਹੀ ਸਫਾਈ ਕਰੋ। ਮੇਰੇ ਕਮਰੇ ਦੀ ਕਿਉਂ ਟੈਨਸ਼ਨ ਕਰਦੀਆਂ ਰਹਿੰਦੀਆਂ? ਪਤਾ ਨਹੀਂ ਹਰ ਗੱਲ 'ਚ ਗੁਰਪ੍ਰੀਤ ਗੁਰਪ੍ਰੀਤ ਨੂੰ ਹੀ ਕੋਸਦੀਆਂ ਰਹਿੰਦੀਆਂ। ਭਲਾ ਜਦ ਕਮਰਾ ਇਹਨਾਂ ਨੇ ਮੈਨੂੰ ਅਲਾਟ ਕਰਤਾ ਹੈ, ਤੇ ਇਹਨਾਂ ਦਾ ਇੰਟਰਫੇਅਰ ਕਰਨ ਦਾ ਮਤਲਬ ਕੀ ਹੈ? ਚਤਰੋ ਜੀਆਂ ਦੋਵੇਂ ਹੀ ਇੱਕ ਤੋਂ ਇੱਕ ਵੱਧ ਹੈ। ਚੁਗਲ ਫੱਤੀਆਂ ਜਿਹੀਆਂ ਕੰਨ ਚ ਲਾਉਂਦੀਆਂ ਰਹਿੰਦੀਆਂ। ਹਾਂ, ਆਪ ਤੇ ਕਰਨੀ ਨਹੀਂ, ਚੱਲ ਧੀ ਦੇ ਕਮਰੇ ਦੀ ਸਫਾਈ ਕਰ ਦਈਏ। ਮੈਂ ਵੀ ਨਹੀਂ ਵੜਨ ਦੇਣਾ, ਮੇਰਾ ਵੱਸ ਨਹੀਂ ਚੱਲਦਾ, ਮੈਂ ਕਮਰੇ 'ਚ ਵੜਨ ਵੀ ਨਾ ਦੇਵਾਂ। ਕਿਸੇ ਟਾਈਮ ਤੇ ਬਹਿ ਜਾਂਦੀ ਹੈ, ਹੁਣ ਕੀ ਕਰੀਏ, ਘਰ ਤੇ ਉਹਨਾਂ ਦਾ ਹੀ ਹੈ ਨਾ, ਰੋਕਿਆ ਥੋੜੀ ਜਾਣਾ ਮੈਂ। ਚਲ, ਸਾਫ ਸੁਥਰਾ ਕਮਰਾ ਵੈਸੇ ਮਨ ਨੂੰ ਸੋਹਣਾ ਲੱਗਦਾ ਈ, ਜਿੰਨਾ ਮਰਜ਼ੀ ਕਹੋ, ਸਫਾਈ ਸੋਹਣੀ ਲੱਗਦੀ। ਗੁਰਪ੍ਰੀਤ, ਤੂੰ ਵੀ ਸ਼ਦੈਨ ਹੈਗੀ ਹੈ, ਸਫਾਈ ਕਰਕੇ ਰੱਖਿਆ ਕਰ। ਇੱਥੇ ਕਿਹੜੀ ਤੇਰੀ ਕੰਮ ਵਾਲੀ ਨੇ ਕਰ ਦੇਣੀ। ਚਲੋ, ਵੇਖਾਂ ਜੋ ਹੈ ਕਿੱਥੇ ਹੈ ਭਾਬੀ। ਲੱਗਦਾ ਪਤਾ ਨਹੀਂ ਕਿੱਥੇ। ਉਹ ਲੈ, ਅੱਜ ਤੇ ਲੋਟਰੀ ਹੱਥ ਲੱਗ ਗਈ, ਉਹਦਾ ਤੇ ਮੋਬਾਈਲ ਫੋਨ ਹੱਥ ਲੱਗ ਗਿਆ। ਇਹਦੇ ਚ ਨਾ ਵਿਮਲ ਦਾ ਨੰਬਰ ਕੱਢਦੀ ਆ। ਉਸ ਦਿਨ ਮੈਂ ਮੰਮੀ ਨੂੰ ਪੁੱਛਦੀ ਪਈ ਆ ਕਿ ਮੰਮੀ, ਵਿਮਲ ਬਾਰੇ ਦੱਸ ਤੇ ਸਹੀ ਕੁਛ, ਪਰ ਮਾਤਾ ਨੇ ਉਹਦੇ ਤੇ ਸਿਰ 'ਚ ਕੀ ਕਵਾਂ ਹੁਣ, ਉਹਨੇ ਤੇ ਬਿਲਕੁਲ ਦੱਸਦੀ ਨਹੀਂ, ਪਤਾ ਨਹੀਂ ਕਿਹੜੀਆਂ ਗੱਲਾਂ ਲੁਕਾਉਂਦੀ ਪਈ ਹੈ, ਕਿਹੜੇ ਪਰਦੇ ਪਾਉਂਦੀ ਆਪਣੀ ਧੀ ਤੇ। ਮੈਨੂੰ ਤੇ ਦੱਸਦੀ ਨਹੀਂ। ਅੱਜ ਤੇ ਮੈਂ ਨਾ ਇਹਦੇ 'ਚ ਨੰਬਰ ਕੱਢ ਕੇ ਰੱਖ ਲੈਣਾ ਮੈਂ। ਵੇਖਦੀ ਹਾਂ, ਇਹਨੇ ਤੇ ਲੋਕ ਲਾਏ, ਹੁਣ ਲੋਕ ਕੀ ਹੋਏਗਾ? ਲੋਕ ਨੰਬਰ ਕੀ ਹੋਏਗਾ? ਮੈਨੂੰ ਤੇ ਸਮਝ ਨਹੀਂ ਆਉਂਦੀ ਵੀ। ਇਹਦੇ ਜਨਮ ਦਿਨ ਦੀ ਤਰੀਕ ਹੋਏਗੀ, ਪੱਕੀ ਗੱਲ ਹੈ। ਓ, ਓ ਭਾਬੀ, ਭਾਬੀ, ਉਹ ਤੁਹਾਡਾ ਫੋਨ ਨਾ ਗੰਦਾ ਬੜਾ ਹੋਇਆ ਸੀ, ਮੈਂ ਕਿਹਾ ਚੱਲ ਆਪਣੀ ਚੁੰਨੀ ਨਾਲ ਸਾਫ਼ ਹੀ ਕਰ ਦਵਾਂ। ਵੇਖੋ।
ਅੱਛਾ ਜੀ।
ਸਾਫ਼ ਕਰ ਲਿਆ ਕਰੋ। ਵੇਖੋ।
ਇੰਨਾ ਧਿਆਨ ਰੱਖਦੀ ਆ ਤੂੰ ਮੇਰਾ?
ਤੇ ਕੀ ਕਰੀਏ?
ਤੇ ਮੇਰੇ ਫੋਨ ਦਾ ਹੈ?
ਰੱਖਣਾ ਹੀ ਪੈਂਦਾ ਹੈ, ਇੱਕੋ ਇੱਕ ਤੇ ਮੇਰੀ ਭਾਬੀ ਹੈ।
ਸਹੀ ਸਹੀ ਦੱਸ, ਕਿਹਨੂੰ ਫੋਨ ਕਰਨ ਲੱਗੀ? ਕੀ ਕਰਨ ਡਈ ਸੀ ਫੋਨ ਫੜ ਕੇ ਮੇਰਾ?
ਸਹੀ ਸਹੀ ਦੱਸਦੀ ਪਈ ਹਾਂ, ਫੋਨ ਸਾਫ਼ ਹੀ ਕਰਦੀ ਪਈ ਸੀ।
ਤੈਨੂੰ ਕਿਹਨੇ ਕਿਹਾ ਸਾਫ਼?
ਹੋਰ ਕੁਛ ਨਹੀਂ ਸਾਫ਼ ਕਰਦੀ ਪਈ ਸੀ, ਫੋਨ ਹੀ ਸਾਫ਼ ਕਰਦੀ ਪਈ ਸੀ।
ਤੂੰ ਕੀ ਫੋਨ ਸਾਫ਼ ਕਰਨਾ? ਆਪਣਾ ਅੰਦਰੋਂ ਦਿਲ ਸਾਫ਼ ਕਰ ਲੈ, ਵਧੀਆ ਹੋ ਜਾਊਗਾ। ਮੇਰੀ ਗੱਲ ਸੁਣ, ਸਾਡੇ ਘਰ 'ਚ ਇਹ ਰਿਵਾਜ ਨਹੀਂ ਹੈਗਾ ਕਿ ਕਿਸੇ ਦਾ ਫੋਨ ਚੈੱਕ ਕਰੋ ਜਾਂ ਕਿਸੇ ਦੇ ਫੋਨ ਨੂੰ ਹੱਥ ਲਾਓ। ਤੇ ਤੇਰੀ ਇਨਫੋਰਮੇਸ਼ਨ ਲਈ ਮੈਂ ਇਹ ਗੱਲ ਦੱਸਦਾ ਕਿ ਅੱਜ ਮੇਰਾ ਫੋਨ ਫੜ ਲਿਆ ਈ, ਤੇ ਅੱਗੇ ਤੋਂ ਆ ਗਲਤੀ ਨਾ ਕਰੀ। ਲੱਗੀ ਸਮਝ?
ਤੇ ਮੈਂ ਵੀ ਕੋਈ ਸ਼ੌਂਕ ਨਹੀਂ ਹੈ ਤੇਰੇ ਫੋਨ ਚੁੱਕਣ ਦਾ। ਮੈਂ ਕਿਹਾ ਘੱਟਾ ਮਿੱਟੀ ਪਿਆ, ਮੈਂ ਸਾਫ਼ ਹੀ ਕਰਦੀ ਪਈ ਸਾਂ। ਆ ਆਈ ਵੱਡੀ।
ਪਤਾ ਮੈਨੂੰ ਕਿੰਨਾ ਕੁ ਤੂੰ ਫੋਨ ਸਾਫ਼ ਕਰਨ ਡਈ। ਕਿਹਦਾ ਨੰਬਰ ਕੱਢਦੀ ਹੋਊਗੀ ਫੋਨ 'ਚੋਂ? ਪੱਕੀ ਗੱਲ ਆ, ਇਹ ਵਿਮਲ ਦੀਦੀ ਦਾ ਨੰਬਰ ਕੱਢਦੀ ਹੋਣੀ ਆ, ਕਿਉਂਕਿ ਕੱਲ ਪਰਸੋਂ ਵੀ ਮੇਰੇ ਲਾਗੇ ਬਹਿ ਕੇ ਉਹਨਾਂ ਦੇ ਐਡਰੈਸ ਪੁੱਛਣ ਦੀ ਸੀ ਵਾਰ-ਵਾਰ ਮੈਨੂੰ। ਹੁਣ ਇਹਨੇ ਕਿਸੇ ਤਰ੍ਹਾਂ ਉਹਨਾਂ ਤੱਕ ਪਹੁੰਚਣਾ ਵਾ। ਲੱਗਦਾ ਆ ਅਗਲਾ ਸ਼ਿਕਾਰ ਵਿਮਲ ਦੀਦੀ ਨੂੰ ਤੇ ਰਾਜੂ ਭਾਜੀ ਨੂੰ ਬਣਾਉਣ ਵਾਲੀ ਹੈ। ਪੱਕੀ ਗੱਲ ਆ। ਨੰਬਰ ਤੇ ਕੁੜੀਏ ਤੈਨੂੰ ਮੈਂ ਵੀ ਨਹੀਂ ਦਿੰਦੀ। ਬਥੇਰਾ ਲੁੱਟ ਲੁੱਟ ਖਾ ਲਿਆ ਈ ਸਾਨੂੰ। ਹੁਣ ਮੈਂ ਉਹਨਾਂ ਦੇ ਘਰੇ ਨਹੀਂ ਤੈਨੂੰ ਪਹੁੰਚਣ ਦੇਣਾ, ਜੋ ਮਰਜ਼ੀ ਹੋ ਜੇ। ਉਧਰੋਂ ਮੈਂ ਉਹਨਾਂ ਦੇ ਘਰ ਜਾ ਕੇ ਵੀ ਅਲਰਟ ਕਰ ਆਈ ਉਹਨਾਂ ਨੂੰ ਵੀ ਬੇਸ਼ੱਕ ਇਹ ਤੁਹਾਡੇ ਘਰ ਆਵੇ ਤੇ ਗੇਟ ਨਾ ਖੋਲਿਓ, ਬਾਹਰੋਂ ਹੀ ਪਹਿਲੇ ਵੇਖ ਲਿਓ ਵੀ ਕੌਣ ਆ ਤੇ ਕੌਣ ਨਹੀਂ। ਜੀਣਾ ਹਰਾਮ ਕਰਤਾ ਇਹ ਜਨਾਨੀ ਨੇ।
ਹਾਏ ਹਾਏ ਰੱਬਾ, ਅੱਜ ਤੇ ਮੈਂ ਬਚ ਹੀ ਗਈ। ਪਤਾ ਨਹੀਂ ਆ ਕੀ CID ਵਾਂਗ ਹਰ ਨੁੱਕਰ 'ਚ ਨਿਕਲ ਆਂਦੀ ਉਹ, ਇਨਫੋਰਮੇਸ਼ਨ ਲੈਂਦੀ ਰਹਿੰਦੀ ਹੈ। ਗੁਰਪ੍ਰੀਤ ਕੀ ਕਰਦੀ ਪਈ ਹੈ? ਲੱਗਦਾ ਇਹਦਾ ਕਿਸੇ ਕੰਮ ਕਾਰ 'ਚ ਮਨ ਨਹੀਂ ਟਿਕਦਾ, ਇਹਦਾ ਧਿਆਨ ਮੇਰੇ ਵੱਲ ਹੀ ਰਹਿੰਦਾ ਹੈ। ਹੁਣ ਵੀ ਕਿਸੇ ਨੁੱਕਰ 'ਚ ਹੀ ਨਾ ਵੜੀ ਹੋਵੇ ਸੁਣਨ ਵਾਸਤੇ। ਚੈੱਕ ਹੀ ਕਰ ਲਓ। ਆਪਣੇ ਘਰ 'ਚ ਨਹੀਂ ਪੈ ਸਕਦੇ ਉੱਥੇ ਤੇ ਸਿਆਪਾ ਜਿਹਾ ਡਰ ਹੀ ਲੱਗਾ ਰਹਿੰਦਾ ਈ, ਕੋਈ ਸਬੂਤ ਹੀ ਨਾ ਇਹਦੇ ਹੱਥ 'ਚ ਆਏ ਮੇਰੇ ਖਿਲਾਫ। ਅੱਜ ਤੇ ਫੋਨ ਮੇਰੇ ਹੱਥ 'ਚ ਆ ਵੀ ਗਿਆ, ਇੰਨਾ ਵਧੀਆ ਮੌਕਾ ਮੇਰੇ ਹੱਥ 'ਚੋਂ ਨਿਕਲ ਗਿਆ। ਪਤਾ ਨਹੀਂ ਇਹਨੇ ਲੋਕ ਨੰਬਰ ਕੀ ਲਾਇਆ ਸੀ, ਕਿਤੇ ਪਤਾ ਹੁੰਦਾ ਨਾ ਮੈਨੂੰ ਲੋਕ, ਮੈਂ ਤੇ ਵਿਮਲ ਦਾ ਫੋਨ ਐਡਰੈਸ ਸਭ ਕੁਝ ਪਤਾ ਕਰ ਲੈਣਾ ਸੀ ਤੇ ਫਿਰ ਮੈਂ ਉਹਦੇ ਘਰ ਜਾਣਾ ਸੀ। ਕੀ ਕਰਦੀ ਪਈ ਅੱਜ ਕੱਲ੍ਹ, ਚੱਲਦਾ ਕੀ ਪਿਆ ਉਹਦੀ ਲਾਈਫ 'ਚ? ਸੁਣਨ 'ਚ ਆਇਆ ਵਿਮਲ ਦੇ ਦਿਨ ਪਲਟ ਗਏ ਆ, ਉਹ ਅਮੀਰ ਹੋ ਗਈ ਬੜੀ। ਹੋ ਸਕਦਾ ਇੰਜ? ਯਕੀਨ ਤੇ ਨਹੀਂ ਹੁੰਦਾ, ਕੀ ਪਤਾ ਖਬਰੇ ਸੱਚੀ ਨਾ ਹੋਵੇ। ਹੋਰ ਕੀ, ਪਰ ਵੜੀ ਵੀ ਨਹੀਂ, 2 ਮਹੀਨੇ ਹੋ ਗਏ ਮੈਨੂੰ ਇੱਥੇ ਰਹਿੰਦਿਆਂ। ਉਹਨੇ ਤੇ ਆਪਣਾ ਮਾਂ ਦਾ ਘਰ ਜਿਵੇਂ ਭੁੱਲ ਹੀ ਗਈ ਹੁੰਦੀ ਹੈ। ਨਾ ਇਹਨਾਂ ਨੂੰ ਮੈਂ ਕਦੀ ਫੋਨ ਤੇ ਗੱਲ ਕਰਦਿਆਂ ਸੁਣਿਆ, ਨਾ ਰਾਣੇ ਵੀਰ ਜੀ ਨੂੰ, ਨਾ ਭਾਬੀ ਨੂੰ, ਨਾ ਮਾਂ ਨੂੰ। ਪਤਾ ਨਹੀਂ ਕਿਸ ਟਾਈਮ ਇਹ ਗੱਲ ਕਰਦੇ ਆ। ਆਹੋ, ਕੁਛ ਜੇ ਜਿਹਦੇ ਦਿਨ ਹੀ ਪਲਟ ਗਿਆ ਹੈ, ਚੰਗਾ ਹੀ ਹੋ ਗਿਆ ਇਹਦੇ ਨਾਲ, ਕਿਸਮਤ ਇਹਦੀ ਚਮਕ ਹੀ ਗਈ ਤੇ ਕੁਛ ਭੈਣ ਨੂੰ ਵੀ ਕੁਛ ਹੱਥ ਪੱਲੇ ਦੇ ਦੇਵੇ ਤੇ ਇਹਦਾ ਕੀ ਜਾਊਗਾ। ਇਸੇ ਸਕੀਮ 'ਚ ਮੈਂ ਬੈਠੀ ਹੋਈ ਹਾਂ ਕਿ ਫੋਨ ਫੜਿਆ ਵੀ ਸੀ ਕਿ ਉਹਦਾ ਨੰਬਰ ਕਿਤੇ ਅਤਾ ਪਤਾ ਲੱਗ ਜਾਵੇ ਮੈਨੂੰ, ਐਡਰੈਸ ਮਿਲ ਜਾਵੇ ਮੈਨੂੰ, ਕਿਤੋਂ ਨਾ ਕਿਤੋਂ ਤੇ ਪਤਾ ਕਰਨਾ ਹੀ ਪਏਗਾ। ਫਿਰ ਮੈਂ ਜਾਂਦੀ ਉਹਦੇ ਵੱਲ।
ਅੱਜ ਮੈਂ ਵੀ ਨਾ ਇਹਦੇ ਨਾਲ ਮਿੱਠੀ ਬਣ ਕੇ ਰਹਿੰਦੀ ਹਾਂ, ਇਹਦੇ ਢਿੱਡ 'ਚ ਵੀ ਕਢਵਾਉਂਦੀ ਹਾਂ ਅਤਾ ਪਤਾ। ਤੇ ਨਾ ਮੈਂ ਇਹਨੂੰ ਕਹਿੰਦੀ ਹਾਂ, ਭਾਬੀ, ਅੱਜ ਨਾ ਮੈਨੂੰ ਦੀਦੀ ਦੀ ਬੜੀ ਯਾਦ ਆਉਂਦੀ ਵੀ, ਮੇਰਾ ਬੜਾ ਮਨ ਉਦਾਸ ਹੈ, ਮੈਨੂੰ ਨਾ ਦੀਦੀ ਨਾਲ ਮਿਲਾ ਦਿਓ। ਪਤਾ ਨਹੀਂ ਕਿਉਂ ਮੈਨੂੰ ਭੈੜੇ ਭੈੜੇ ਨਾ ਰਾਤੀ ਸੁਪਨੇ ਵੀ ਆਏ ਦੀਦੀ ਵਾਲੇ। ਮੈਂ ਉਹਨੂੰ ਮਿਲਣਾ, ਮੇਰਾ ਬੜਾ ਮਨ ਉਦਾਸ ਹੈ। ਵੇਖਦੀ ਹਾਂ ਕਿਵੇਂ ਨਹੀਂ ਲੈ ਕੇ ਜਾਂਦੀ ਮੈਨੂੰ। ਭਾਬੀ, ਭਾਬੀ, ਕੀ ਕਰਦੇ ਪਏ ਹੋ?
ਕੁਝ ਨਹੀਂ, ਬਸ।
ਅੱਛਾ, ਕੁਛ ਕੁਛ ਨਹੀਂ ਕਰਦੇ ਪਏ?
ਰਸੋਈ ਚੋਂ ਆਈ ਆ।
ਭਾਬੀ, ਆਪਾਂ ਦੋਵੇਂ ਨਾ ਰਲ ਮਿਲ ਕੇ ਪਿਆਰ ਨਾਲ ਰਹੀਏ ਕਰੀਏ। ਮੈਂ ਤੇ ਕਹਿੰਦੀ ਹਾਂ, ਕੀ ਝਗੜਿਆਂ ਵਿੱਚ ਕੀ ਰੱਖਿਆ ਵਾ?
ਤੇ ਮੈਂ ਤੇ ਪਿਆਰ ਨਾਲ ਹੀ ਰਹਿਨੀ ਆ, ਤੈਨੂੰ ਰਹਿਣਾ ਆਉਂਦਾ ਕਿਤੇ ਪਿਆਰ ਨਾਲ?
ਲੈ ਭਾਬੀ, ਮੈਂ ਵੀ ਬੜੇ ਪਿਆਰ ਨਾਲ।
ਤੂੰ ਤੇ ਜਿੰਨਾ ਚਿਰ ਅਗਲੇ ਨਾਲ ਚਾਰ ਗੇਮਾਂ ਨਾ ਖੇਡ ਲੈ, ਤੈਨੂੰ ਸਿਦਕ ਨਹੀਂ ਆਉਂਦਾ।
ਗੇਮਾਂ ਵਾਲੀਆਂ ਹੁਣ ਗੱਲਾਂ ਕਿੱਥੇ ਰਹੀਆਂ? ਹੁਣ ਤੇ ਸਾਡੀ ਜ਼ਿੰਦਗੀ ਆਪ ਹੀ ਗੇਮ ਬਣ ਗਈ ਭਾਬੀ, ਜਿਹੜਾ ਮਰਜ਼ੀ ਘੁਮਾ ਲੈਂਦਾ ਵਾ।
ਤੇ ਫਿਰ ਕਿਹੜਾ ਸੁਧਰਨ ਡੇ ਆਪਾਂ? ਫਿਰ ਵੀ ਤੇ ਆਪਾਂ ਉਹ ਕੁਝ ਕਰਨ ਡੇ ਆ ਜੋ ਆਪਾਂ ਨੂੰ ਨਹੀਂ ਕਰਨਾ ਚਾਹੀਦਾ।
ਪਤਾ ਨਹੀਂ।
ਆ ਕਿੰਨੇ ਝੂਠ ਫੜੇ ਆ ਤੇਰੇ, ਇੱਕ ਫੜਿਆ ਹੋਵੇ ਤੇ ਤੈਨੂੰ ਦੱਸਾਂ।
ਕਿਹੜੇ ਝੂਠ ਫੜ ਲਏ? ਮੈਨੂੰ ਤੇ ਅਜੇ ਤੱਕ ਨਹੀਂ ਪਤਾ ਲੱਗਦਾ ਪਿਆ ਕਿਹੜੇ ਪਾਸੇ ਮੈਂ ਝੂਠੀ ਆ। ਜਦੋਂ ਝੂਠੀ ਸੀ ਉਦੋਂ ਤੁਹਾਨੂੰ ਮੈਂ ਸੱਚੀ ਲੱਗਦੀ ਸਾਂ, ਹੁਣ ਜਦੋਂ ਮੈਂ ਸੱਚੀ ਆ ਹੁਣ ਤੁਹਾਨੂੰ ਝੂਠੀ ਲੱਗਦੀ ਆ।
ਨਹੀਂ, ਤੈਨੂੰ ਚੰਗੀ ਤਰ੍ਹਾਂ ਪਤਾ ਵਾ ਤੂੰ ਕਿੰਨੀ ਕੁ ਸੱਚੀ ਆ। ਆਏ ਆਪਣੇ ਅੰਦਰੋਂ ਪੁੱਛ ਵੀ ਕਿੰਨਾ ਕੁ ਸੱਚ ਬੋਲਦੀ ਆ ਤੂੰ ਹਰ ਗੱਲ 'ਚ। ਜੇ ਤੂੰ ਸੱਚ ਬੋਲਦੀ ਹੋਵੇਂ ਨਾ ਗੁਰਪ੍ਰੀਤ, ਤੇ ਮੈਨੂੰ ਤੂੰ ਮਾੜੀ ਨਹੀਂ ਲੱਗਦੀ। ਮੈਂ ਤੇਰੇ ਨਾਲ ਦੂਣੀ ਹਮਦਰਦੀ ਕਰਾਂ ਤੇ ਤੇਰੇ ਵੀਰ ਨੂੰ ਵੀ ਕਵਾਂ, ਭਾਈ ਇਹਨਾਂ ਦੀ ਹੈਲਪ ਕਰੋ ਜਿੰਨੀ ਹੋ ਸਕਦੀ ਆ, ਇਹਨਾਂ ਤੇ ਮਾੜੇ ਦਿਨ ਆਏ ਆ। ਪਰ ਤੂੰ ਕਹਿੰਦੇ ਆ ਨਾ, ਕੁੱਤੇ ਦੀ ਪੂਛ 100 ਸਾਲ ਵੰਝਲੀ 'ਚ ਪਾ ਛੱਡੀ ਸੀ ਤੇ ਜਦੋਂ ਕੱਢੀ ਸੀ ਨਾ, ਫੇਰ ਟੇਢੀ ਦੀ ਟੇਢੀ ਸੀ।
ਕਹਿ ਦੇ, ਹੋਰ ਵੀ ਕੁਝ ਕਹਿ ਦੇ। ਤੂੰ ਕਹਿ ਸਕਦੀ ਹੈ, ਤੇਰੇ ਘਰ ਰਹਿੰਦੀ ਵੀ ਆ ਭਾਬੀ, ਤੂੰ ਕਹਿ ਸਕਦੀ ਹੈ।
ਗੱਲ ਗੁਰਪ੍ਰੀਤ ਘਰ ਰਹਿਣ ਦੀ ਨਹੀਂ ਆ। ਤੈਨੂੰ ਆਪਣੇ ਘਰ ਆਪਾਂ ਆਪ ਹੀ ਰੱਖਿਆ ਸੀ ਵੀ ਚੱਲ ਕੋਈ ਗੱਲ ਨਹੀਂ, ਤੁਹਾਡੇ ਤੇ ਦਿਨ ਮਾੜੇ ਆ। ਮੇਰੇ ਮਨ 'ਚ ਪਤਾ ਕੀ ਸੀ ਵੀ ਤੂੰ ਹੁਣੇ ਸੁਧਰ ਗਈ ਹੋਵੇਂਗੀ, ਪਰ ਮੈਂ ਹੁਣ ਆ ਦੋ ਤਿੰਨ ਹੱਲੇ ਤੇਰੇ ਵੇਖ ਲਿਆ ਵੀ ਤੂੰ ਸੁਧਰਨ ਵਾਲਿਆਂ 'ਚੋਂ ਨਹੀਂ ਹੈਗੀ।
ਸੁਧਰੇ ਬੰਦੇ ਨੂੰ ਕੀ ਸੁਧਾਰੋਗੇ ਦੁਨੀਆ ਵਾਲੇ, ਪਤਾ ਨਹੀਂ ਕਿਉਂ। ਚੱਲ ਛੱਡ ਪਰਾਂ, ਮੈਂ ਇਹੀ ਤੈਨੂੰ ਕਹਿਣਾ ਹੀ ਆ, ਪਰ ਰਲ ਮਿਲ ਕੇ ਪਿਆਰ ਨਾਲ ਰਹੀਏ। ਜੋ ਸਾਡੇ ਵਿੱਚ ਹੋ ਗਿਆ ਛੱਡ ਪਰਾਂ। ਪੈਸੇ ਧੇਲੇ ਤੋਂ ਕਲੇਸ਼ ਸੀ, ਹੁਣ ਤੇ ਮੇਰੇ ਪੱਲੇ ਨਹੀਂ ਹੈਗਾ ਜਿਹੜਾ ਮੈਂ ਦੇ ਦੇਵਾਂ। ਜਦੋਂ ਹੋਏਗਾ ਮੈਂ ਦੇ ਦੇਵਾਂਗੀ, ਸਾਰਾ ਕਲੇਸ਼ ਵੀ ਖਤਮ ਹੋ ਜਾਏਗਾ।
ਤੇ ਮੰਗੇ ਕਿੰਨੇ ਤੇਰੇ ਕੋਲ ਪੈਸੇ?
ਆਹੋ ਚੱਲ, ਉਹ ਕਲੇਸ਼ ਨੂੰ ਖਤਮ ਕਰਦੀ ਮੈਂ ਨਾ। ਮੈਨੂੰ ਰਾਤੀ ਸਾਰੀ ਰਾਤ ਨੀਂਦ ਨਹੀਂ ਪਈ ਭਾਬੀ।
ਕਿਉਂ, ਹਵਾ ਨਹੀਂ ਆਉਂਦੀ ਸੀ ਏਸੀ ਦੀ?
ਨਹੀਂ, ਏਸੀ ਦੀ ਹੁਣ ਤੇ ਮੈਂ ਇੰਝ ਹੀ ਰਹਿਣਾ ਸਿੱਖ ਲਿਆ ਵਾ।
ਫੇਰ?
ਤੇ ਨਾ
ਕਿੰਨੀ ਵਾਰ ਤਾਂ ਤੈਨੂੰ ਕਿਹਾ ਇੱਥੇ ਆਣ ਕੇ ਸੌਂ ਜਾ ਕਰ, ਤੂੰ ਕਿਹੜਾ ਆਖੇ ਲੱਗਦੀ ਕਿਸੇ ਦੇ?
ਨਹੀਂ ਚੰਗਾ ਲੱਗਦਾ ਈ, ਉਹ ਤੇ ਗੱਲ ਮੈਂ ਤੈਨੂੰ ਵੀ ਸਮਝਾ ਚੁੱਕੀ, ਨਹੀਂ ਚੰਗਾ ਲੱਗਦਾ।
ਅੱਛਾ ਚੱਲ ਕੋਈ ਨਹੀਂ, ਨਹੀਂ ਚੰਗਾ ਲੱਗਦਾ ਨਾ ਤੇ ਨਾ ਸਹੀ, ਹੁਣ ਦੱਸ ਕੀ ਗੱਲ ਆ?
ਮੈਨੂੰ ਨਾ ਵਿਮਲ ਦੀਦੀ ਦਾ ਬੜਾ ਭੈੜਾ ਸੁਪਨਾ ਆਇਆ।
ਵਿਮਲ ਦੀਦੀ ਦਾ?
ਹਾਂ, ਹੈ ਤੇ ਮੇਰੀ ਭੈਣ ਹੈ ਨਾ, ਮੈਨੂੰ ਦੁੱਖ ਹੁੰਦਾ ਪਿਆ। ਉਹ ਨਾ ਘਰਾਂ ਘਰਾਂ ਜਾ ਕੇ ਨਾ ਕਿਸੇ ਕੋਲ ਕਦੀ 400 ਕਦੀ 500 ਰੁਪਇਆ ਮੰਗਦੀ ਵੀ ਹੈ।
ਅੱਛਾ ਅੱਛਾ।
ਆਹੋ, ਕਿਸੇ ਨੂੰ ਕਹਿੰਦੀ 200 ਤੇ ਕਿਸੇ ਨੇ ਉਹਦੀ ਤਲੀ ਤੇ 100 ਰੁਪਇਆ ਵੀ ਨਹੀਂ ਰੱਖਿਆ।
ਫੇਰ ਹੋਣਾ।
ਭਾਬੀ, ਕੱਲ ਮੈਂ ਕਿਤੇ ਗਈ ਸੀ ਤੇ ਮੈਨੂੰ ਨਾ ਕੋਈ ਮਿਲਿਆ ਤੇ ਉਹਨੇ ਮੈਨੂੰ ਦੱਸਿਆ, ਤੇਰੀ ਭੈਣ ਤੇ ਘਰਾਂ ਘਰਾਂ ਦਾ ਕੰਮ ਕਰਦੀ ਵੀ, ਲੋਕਾਂ ਦੇ ਘਰ ਜਾ ਜਾ ਕੇ ਕੰਮ ਕਰਦੀ ਵੀ।
ਅੱਛਾ।
ਚੱਲ ਅੱਛਾ, ਸੁਪਨਿਆਂ ਦੀ ਕਿਹੜੀ ਗੱਲ ਆ? ਆ ਸੋਵੋ ਨਾ ਤੇ ਜਿਹੜਾ ਮਰਜ਼ੀ ਸੁਪਨਾ ਆ ਜਾਂਦਾ ਵਾ।
ਨਹੀਂ।
ਪਤਾ ਸੁਪਨਾ ਕਿਹੜਾ ਹੁੰਦਾ ਵਾ? ਆ ਜਿਹਦੇ ਵੱਲ ਧਿਆਨ ਹੋਵੇ। ਪਰ ਤੇਰਾ ਨਾ ਕਿੰਨੇ ਦਿਨਾਂ ਤੋਂ ਵਿਮਲ ਦੀਦੀ ਵੱਲ ਹੀ ਧਿਆਨ ਜਾਪਦਾ ਵਾ।
ਹਾਂ ਮੇਰਾ ਹਾਂ, ਮੇਰਾ ਬੜਾ ਧਿਆਨ ਹੈ ਵਿਮੀ ਤੇ, ਮੈਨੂੰ ਬੜੀ ਯਾਦ ਆਉਂਦੀ ਸੱਚੀ ਭਾਬੀ। ਮੇਰਾ ਜੀ ਕਰਦਾ ਮੈਂ ਹੁਣੇ ਦੀਦੀ ਨੂੰ ਮਿਲ ਆਵਾਂ, ਮੈਨੂੰ ਲੈ ਜਾ ਉਹਦੇ ਕੋਲ, ਮੇਰਾ ਸੱਚੀ ਬੜਾ ਮਨ ਹੈਗਾ।
ਮੇਰੀ ਗੱਲ ਸੁਣ ਧਿਆਨ ਨਾਲ, ਜੇ ਤੂੰ ਜ਼ਿਆਦਾ ਹੀ ਉਹਨਾਂ ਨੂੰ ਮਿਲਣਾ ਚਾਹੁੰਦੀ ਆ ਨਾ, ਤੇ ਮੈਂ ਵਿਮਲ ਦੀਦੀ ਨੂੰ ਤੇ ਮਾਸੀ ਜੀ ਨੂੰ ਇੱਥੇ ਬੁਲਾ ਦੂੰਗੀ ਤੇ ਉਹਨਾਂ ਨੂੰ ਮਿਲ ਲਈ। ਆ ਮੈਨੂੰ ਤਾਂ ਖੁਦ ਨਹੀਂ ਪਤਾ ਵੀ ਉਹ ਰਹਿਣ ਕਿੱਥੇ ਡਏ ਆ, ਸਾਨੂੰ ਨਹੀਂ ਪਤਾ ਹੈਗਾ, ਅਸੀਂ ਤੇ ਕਦੀ ਗਏ ਨਹੀਂ।
ਹਾਏ ਕਿਤੇ ਕਿਤੇ ਮੇਰਾ ਸੁਪਨਾ ਫਿਰ ਸੱਚ ਹੀ ਨਾ ਹੋਵੇ ਜੇ ਤੁਹਾਨੂੰ ਵੀ ਨਹੀਂ ਪਤਾ। ਉਹ ਘਰਾਂ ਘਰਾਂ ਦਾ ਕੰਮ ਕਰਦੀ ਵੀ ਵਿਚਾਰੀ, ਤੁਹਾਨੂੰ ਵੀ ਮਦਦ ਕਰਨੀ ਚਾਹੀਦੀ ਹੈ, ਮੈਂ ਤੇ ਇਹੋ ਕਹਿੰਦੀ ਵੀ ਆ।
ਮੇਰੀ ਗੱਲ ਸੁਣ, ਮੈਨੂੰ ਤੇ ਆਪ ਨਹੀਂ ਪਤਾ ਹੈਗਾ ਕਿ ਉਹ ਕਿਹੜੀ ਹਾਲਤ 'ਚ ਆ ਤੇ ਕਿੱਥੇ ਰਹਿੰਦੇ ਆ। ਹੁਣ ਚੱਲ ਜਿੱਥੇ ਵੀ ਹੋਣਗੇ, ਆ ਦੋਵੇਂ ਜੀ ਹੈਗੇ ਆ, ਨਾਲ ਮਾਸੀ ਜੀ ਹੁਣੀ ਹੈਗੇ ਆ। ਮਾਸੀ ਜੀ ਪਤਾ ਕਿੱਡੇ ਸਿਆਣੇ ਆ, ਐਡੀ ਗੱਲ ਨਹੀਂ ਹੈਗੀ।
ਉਹ ਤੇ ਹੈਗਾ, ਵਿਮਲ ਦੀਦੀ ਦੀ ਸੱਸ ਬਹੁਤ ਸਿਆਣੀ ਹੈ, ਸਹੀ ਗੱਲ ਹੈ।
ਨਾਲੇ ਗੁਰਪ੍ਰੀਤ, ਮੇਰੀ ਧਿਆਨ ਨਾਲ ਗੱਲ ਸੁਣ, ਸੁਪਨਿਆਂ ਦੀ ਕਿਹੜੀ ਗੱਲ ਆ? ਆ ਜਿਹੜੇ ਮਰਜ਼ੀ ਸੁਪਨੇ ਆ ਜਾਂਦੇ ਆ।
ਫਿਰ ਵੀ ਭੈਣ ਤੇ ਹੈ ਨਾ, ਦੁੱਖ ਤੇ ਹੁੰਦਾ ਨਾ, ਜੇ ਸੁਪਨੇ ਵਿੱਚ ਵੀ ਆ ਕੇ ਭੈਣ ਦੁਖੀ ਹੋਵੇ ਤੇ ਦੂਜੀ ਭੈਣ ਨੂੰ ਦੁੱਖ ਤੇ ਹੁੰਦਾ। ਸਾਰਾ ਮੇਰਾ ਹੀ ਸਿਆਪਾ, ਮੈਂ ਬਚਪਨ ਤੋਂ ਹੀ ਕਿਉਂ ਲਾਲਚੀ ਹੋਈ, ਪੈਸੇ ਮਗਰ ਹੀ ਲੱਗੀ ਰਹੀ। ਉਹ ਆਪਾਂ ਦੋਵੇਂ ਇੱਕੋ ਵਿਹੜੇ 'ਚ ਹੀ ਖੇਡਦੀ ਆ, ਇਕੱਠੇ ਖਾਂਦੀ ਆ ਪੀਂਦੀ ਆ, ਪਰ ਮੇਰਾ ਉਹ ਨਾ ਉਹਦੇ ਚੀਜ਼ਾਂ ਵਾਲੀ ਅੱਖ ਹੁੰਦੀ ਸੀ ਕਿ ਹਾਏ ਮੰਮੀ ਉਹਨੂੰ ਹੀ ਪਿਆਰ ਕਰਦੀ ਹੈ, ਉਹਨੂੰ ਜ਼ਿਆਦਾ ਕੁਛ ਲੈ ਕੇ ਦਿੰਦੀ ਹੈ। ਹਮੇਸ਼ਾ ਭਾਬੀ ਮੈਂ ਉਹਦੇ ਵਧੀਆ ਕੱਪੜੇ ਲੈ ਲੈਂਦੀ ਸਾਂ, ਜਿਹੜੇ ਉਹਦੇ ਕੱਪੜੇ ਹੁੰਦੇ ਸੀ ਮੈਂ ਕਹਿੰਦੀ ਸਾਂ ਨਹੀਂ, ਲੜ ਝਗੜ ਕੇ ਮੈਂ ਉਹੀ ਸੂਟ ਸਵਾ ਲੈਣਾ।
ਗੁਰਪ੍ਰੀਤ, ਇਹ ਵੀ ਤੇ ਕਿੱਡੀ ਮਾੜੀ ਗੱਲ ਆ ਨਾ, ਅਗਲੇ ਦੀਆਂ ਚੀਜ਼ਾਂ ਅਗਲੇ ਕੋ ਖੋਹ ਲੈਣੀਆਂ।
ਉਹੀ ਨਾ, ਐ ਉਦੋਂ ਹੀ ਸਾਨੂੰ ਮੰਮੀ ਨੇ ਦੋ ਚਾਰ ਚਾਂਟੇ ਮਾਰੇ ਹੁੰਦੇ ਨਾ ਕੱਸ ਕੱਸ ਕੇ ਮੂੰਹ ਤੇ ਮੇਰੇ, ਉਹ ਮੇਰਾ ਲਾਲਚ ਨਾ ਵੱਧਦਾ।
ਆਪਣੀ ਆਪਣੀ ਚੀਜ਼ ਪਾਉਣੀ ਚਾਹੀਦੀ ਆ।
ਮੇਰਾ ਭਾਬੀ ਲਾਲਚ ਇਸੇ ਕਰਕੇ ਵੱਧ ਗਿਆ। ਭਾਬੀ ਕਿਤੇ ਮੈਂ ਕੁਆਰੇ ਹੁੰਦਿਆਂ ਥੋੜੀ ਇੰਜ ਸੀ, ਕਿੱਥੇ ਠੱਗਿਆ ਥੋੜੀ ਮੈਂ ਮੰਨਿਆ ਜਿੱਦ ਕਰਦੀ ਸੀ, ਜਿੱਦ ਨਾਲ ਆਪਣੇ ਭੈਣ ਭਰਾਵਾਂ ਦੀ ਚੀਜ਼ ਖੋਹ ਲੈਂਦੀ ਸੀ। ਥੋੜਾ ਬਹੁਤਾ ਲਾਲਚ ਤੇ ਹਰ ਇਨਸਾਨ 'ਚ ਹੁੰਦਾ ਹੈ। ਹੁਣ ਵੇਖੋ ਤੁਸੀਂ ਵੀ ਬਚਪਨ 'ਚ ਆਪਣੀ ਭੈਣ ਭਰਾ ਕੋਲ ਕੁਛ ਲੈਂਦੇ ਹੀ ਹੋਗੇ ਸਮਾਨ, ਤੇ ਮੈਂ ਵੀ ਆਪਣੀ ਦੀਦੀ ਦਾ ਸਮਾਨ ਯੂਜ਼ ਕਰ ਲੈਣਾ, ਉਹਨੇ ਵਿਚਾਰੀ ਨੇ ਲਿਆਣੇ ਕੱਪੜੇ ਤੇ ਮੈਂ ਕਹਿਣਾ ਮੈਨੂੰ ਦੇ ਦੇ ਦੀਦੀ, ਉਹ ਵਿਚਾਰੀ ਚੰਗੀ ਉਹਨੇ ਦੇ ਦੇਣੇ, ਤੇ ਉਹਦੇ ਮਨ 'ਚ ਕੁਛ ਵੀ ਨਹੀਂ, ਤੇ ਮੇਰੇ ਮਨ 'ਚ ਥੋੜਾ ਬਹੁਤਾ ਤੇ ਲਾਲਚ ਆ ਗਿਆ। ਤੇ ਨਾ ਇਹ ਰੁੜ ਜਾਣਾ ਸੋਨੂ ਨਾਲ, ਜਦੋਂ ਦਾ ਮੇਰਾ ਵਿਆਹ ਹੋਇਆ ਨਾ ਇੱਥੇ ਠੱਗੀਆਂ ਮਾਰਦਾ ਹੀ ਸੀ ਤੇ ਮੈਨੂੰ ਵੀ ਇਹਨੇ ਠੱਗਣ ਬਣਾਤਾ ਇੱਕ ਨੰਬਰ ਦੀ। ਮੈਂ ਕੋਈ ਕੁਆਰੇ ਹੁੰਦੇ ਥੋੜੀ ਕਿ ਮੰਮੀ ਨੇ ਕਿਹਾ ਵੀ ਕਿ ਇਹਨੇ ਠੱਗੀ ਮਾਰੀ, ਕੋਈ ਸਹੇਲੀ ਕੋ ਪੈਸੇ ਠੱਗੇ। ਇਹ ਸਾਰਾ ਵਿਆਹ ਕਰਾ ਕੇ ਸਿਆਪਾ ਆਇਆ ਸਾਰਾ, ਕਿਹਦੇ ਨਾਲ ਤੁਸੀਂ ਵਿਆਹ ਤਾ ਮੈਨੂੰ। ਸਾਰੀ ਗਲਤੀ ਮੰਮੀ ਦੀ ਹੈ ਜਿੰਨੇ ਮੈਨੂੰ ਇਹ ਘਰ ਵਿਆਹਿਆ, ਠੱਗਣਾ ਦੇ ਘਰ, ਠੱਗ ਕੇ ਇਹ ਥਾਂ ਦੇ।
ਗੁਰਪ੍ਰੀਤ, ਜਦੋਂ ਤੇਰਾ ਵਿਆਹ ਹੋਇਆ ਸੀ ਤੇ ਤੂੰ ਸਵਾਰ ਦਿੰਦੀ ਉਹਨੂੰ, ਤੂੰ ਵੀ ਤੇ ਉਹਦੇ ਨਾਲ ਹੀ ਰਹਿੰਦੀ ਰਹੀ ਆ।
ਤੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ ਹੈ, ਮੇਰੇ ਤੇ ਵੀ ਰੰਗ ਚੜ ਗਿਆ ਉਹਦਾ।
ਮੇਰੀ ਗੱਲ ਸੁਣ, ਆ ਖਰਬੂਜੇ ਦਾ ਰੰਗ ਹੀ ਖਰਬੂਜੇ ਨੂੰ ਚੜਦਾ ਵਾ, ਇਨਸਾਨ ਦਾ ਰੰਗ ਇਨਸਾਨ ਨੂੰ ਨਹੀਂ ਚੜਦਾ। ਇਨਸਾਨ ਦਾ ਰੰਗ ਸੋਚ ਸਮਝ ਕੇ ਚੜਾਉਣਾ ਚਾਹੀਦਾ ਆਪਣੇ ਆਪ ਨੂੰ।
ਆਪਣਾ ਵੀ ਸਾਡਾ ਦਿਲ ਦਿਮਾਗ ਹੈਗਾ ਵਾ, ਅਸੀਂ ਵੀ ਖੁਦ ਵੀ ਸੋਚ ਸਕਦੇ ਆ।
ਮੇਰਾ ਦਿਮਾਗ ਤੇ ਖੋਤਾ ਹੋ ਗਿਆ।
ਹਾਂ।
ਜਿਹੜਾ ਇਹਦੇ ਨਾਲ ਰਹਿ ਰਹਿ ਕੇ ਉਹ ਉਹਦੇ ਰੰਗ ਵਿੱਚ ਹੀ ਰੰਗੀ ਗਈ।
ਤੇ ਇਹੋ ਤੇ ਗੱਲ ਆ ਨਾ, ਤੂੰ ਕਾਹਤੋਂ ਉਹਦੇ ਮਗਰ ਲੱਗੀ ਫਿਰਦੀ ਆ?
ਉਹ ਯਾਰ,
ਆਪਣੇ ਦਿਮਾਗ ਤੋਂ ਕੰਮ ਲਿਆ, ਖੋਪੜ ਤੋਂ।
ਇੱਕੋ ਘਰ ਵਿੱਚ ਰਹਿੰਦੇ ਰਹੋ, ਇੱਕੋ ਹੀ, ਤੇ ਉਹ ਆਦਤਾਂ ਪੈ ਜਾਂਦੀਆਂ।
ਐਵੇਂ ਪੈ ਜਾਂਦੀ ਆ ਗੁਰਪ੍ਰੀਤ?
ਪੈ ਗਈਆਂ ਮੈਨੂੰ ਹੁਣ, ਮੈਂ ਹੁਣ ਪਰ ਸੁਧਰ ਗਈ ਆ। ਪਰ ਮੁੱਕਦੀ ਗੱਲ ਇਹ ਹੀ ਆ ਭਾਬੀ।
ਮੇਰੀ ਸੁਣ ਗੱਲ, ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਰਹਿੰਦੇ ਆ ਤੇ ਕਿੱਥੇ ਨਹੀਂ ਰਹਿੰਦੇ।
ਉਹ ਮੈਂ ਉਹ ਨਹੀਂ, ਮੇਰਾ ਨਾ ਦੁੱਖ ਤੇ ਹੁੰਦਾ ਵੇਖ, ਮੈਂ ਜੋ ਉਹਦੇ ਨਾਲ ਬਚਪਨ 'ਚ, ਵਿਆਹ ਤੋਂ ਬਾਅਦ ਜੋ ਗਲਤੀਆਂ ਕੀਤੀ, ਮੈਂ ਹੁਣ ਉਹ ਸੁਧਾਰਨਾ ਚਾਹੁੰਦੀ ਆ।
ਠੀਕ ਹੈ।
ਮੇਰੇ ਜੋ ਹੋਏਗਾ, ਮੈਂ ਹੈਲਪ ਕਰਾਂਗੀ ਉਹਦੀ।
ਚੱਲ ਕੋਈ ਗੱਲ ਨਹੀਂ।
ਹਾਂ।
ਜੇ ਮੈਨੂੰ ਕਿਤੇ ਪਤਾ ਲੱਗੂਗਾ ਨਾ ਵੀ ਕਿੱਥੇ ਰਹਿੰਦੇ ਆ, ਮੈਂ ਉਹਨਾਂ ਨੂੰ ਬੁਲਾ ਦੂੰਗੀ। ਉਧਰ ਮਾਸੀ ਜੀ ਆਏ ਸੀ, ਪਰ ਮੈਨੂੰ ਪਤਾ ਹੀ ਨਹੀਂ ਆ।
ਮਾਸੀ ਜੀ।
ਉਹਨਾਂ ਨੇ ਐਡਰੈਸ ਹੀ ਨਹੀਂ ਦਿੱਤਾ ਵੀ ਉਹ ਰਹਿੰਦੇ ਕਿੱਥੇ ਆ। ਮੈਂ ਇੰਨਾ ਹੀ ਪੁੱਛਿਆ, "ਮਾਸੀ ਜੀ ਠੀਕ ਠਾਕ ਜੇ?"
ਠੀਕ ਹੈ ਮਾਸੀ ਜੀ।
ਕਹਿੰਦੇ, "ਹਾਂ ਪੁੱਤ, ਬੜਾ ਵਧੀਆ ਵਾ।"
ਤੇ ਦੀਦੀ ਠੀਕ ਸੀ?
ਹਾਂ, ਸਾਰੇ ਠੀਕ ਸੀ। ਤੇ ਮੈਨੂੰ ਨਹੀਂ ਨਾ ਚੇਤਾ ਵੀ ਮੈਂ ਪੁੱਛਿਆ।
ਵਾਹਿਗੁਰੂ ਸ਼ੁਕਰ ਹੈ, ਮੇਰੀ ਭੈਣ ਸੁਖੀ ਆਪਣੇ ਘਰ, ਬੜਾ ਸ਼ੁਕਰ ਹੈ ਰੱਬਾ ਤੇਰਾ। ਮੈਨੂੰ ਬੜੀ ਚਿੰਤਾ ਲੱਗੀ ਭਾਬੀ, ਸੱਚੀ ਬੜੀ ਚਿੰਤਾ ਲੱਗੀ। ਮੈਨੂੰ ਮਿਲਾ ਦੇ ਇੱਕ ਵਾਰੀ, ਮੈਨੂੰ ਬੜੀ ਫਿਕਰ ਲੱਗੀ।
ਚੱਲ ਕੋਈ ਗੱਲ ਨਹੀਂ, ਤੂੰ ਦਿਲ ਨਾ ਛੋਟਾ ਕਰ, ਮੈਂ ਤੈਨੂੰ ਮਿਲਾ ਦਿੰਨੀ ਆ। ਮੈਨੂੰ ਥੋੜੇ ਦਿਨ ਦੇ, ਮੈਂ ਨਾ ਉਹਨਾਂ ਨੂੰ ਐਡਰੈਸ ਪੁੱਛਦੀ ਵੀ ਤੁਸੀਂ ਕਿੱਥੇ ਰਹਿੰਦੇ ਜੇ, ਫਿਰ ਇੱਥੇ ਬੁਲਾ ਦੂੰਗੀ ਮੈਂ ਉਹਨਾਂ ਨੂੰ ਤੇ ਜਾਂ ਤੈਨੂੰ ਉੱਥੇ ਲੈ ਜਾਊਂਗੀ।
ਕੋਈ ਗੱਲ ਨਹੀਂ, ਇੱਥੇ ਆ ਜੇ, ਫਿਰ ਕੀ ਆ, ਮਿਲਣਾ ਹੀ ਆ, ਭੈਣ ਨੂੰ ਹੀ ਮਿਲਣਾ ਹੈ, ਜਾਂ ਉੱਥੇ ਜਾ ਕੇ ਮਿਲਣਾ। ਮਿਲਣਾ ਤੇ ਮੇਰਾ ਮਕਸਦ ਭੈਣ ਨੂੰ, ਮੇਰਾ ਹੋਰ ਕੋਈ ਲਾਲਚ ਨਹੀਂ ਹੈ ਇਹਦੇ ਵਿੱਚ।
ਨਾ ਨਾ, ਲਾਲਚੀ ਤਾਂ ਤੂੰ ਹੈ ਹੀ ਨਹੀਂ।
ਹਾਂ, ਹੁਣ ਨਹੀਂ।
ਤੂੰ ਤਾਂ ਕਦੀ ਲਾਲਚ ਕੀਤਾ ਹੀ ਨਹੀਂ।
ਹੁਣ ਨਹੀਂ ਹੈਗੀ ਭਾਬੀ, ਸੱਚੀ। ਭਾਵੇਂ ਤੂੰ ਮਜ਼ਾਕ ਕਰ ਲੈ, ਭਾਵੇਂ ਬੇਇੱਜ਼ਤੀ ਕਰ ਲੈ, ਪਰ ਮੈਂ ਹੁਣ ਲਾਲਚੀ ਨਹੀਂ ਹਾਂ। ਭਾਬੀ, ਮੇਰੀ ਇੱਕ ਗੱਲ ਸੁਣ, ਮੇਰੇ ਕੋਲ ਨਾ 300-400 ਰੁਪਏ ਮੈਂ ਜੋੜਿਆ ਹੋਇਆ ਵੇ। ਵਿਮਲ ਦੀਦੀ ਨੂੰ ਮੈਂ ਸੋਚਦੀ ਪਾਟੇ ਪੁਰਾਣੇ ਜਿਹੇ ਕੱਪੜੇ ਪਾਉਂਦੇ ਆ, ਇੱਕ ਅੱਧਾ ਸੂਟ ਹੀ ਲੈ ਦੇਵਾਂ। ਉਹ ਮਾਸੀ ਜੀ ਦੀ ਚੁੰਨੀ 'ਚ ਮੈਂ ਉਸ ਦਿਨ ਪਹਿਲੇ ਵੇਖੇ ਛੇਦ, ਉਹਨਾਂ ਦੀ ਚੁੰਨੀ 'ਚ ਛੇਦ ਵੇਖ ਕੇ ਮੇਰੇ ਦਿਲ 'ਚ ਛੇਦ ਹੋ ਜਾਂਦੇ। ਤੇ ਮੇਰਾ ਜੇ ਉਹ ਮੰਨੇਗਾ ਨਾ, ਮੈਂ ਉਹਨਾਂ ਨੂੰ ਨਵੀਂ ਚੁੰਨੀ ਲੈ ਕੇ ਦੇਣੀ ਇੱਕ, ਮੇਰੀ ਬੜੀ ਖੁਆਇਸ਼ ਹੈ।
ਚੱਲ ਕੋਈ ਗੱਲ ਨਹੀਂ, ਜਿਹੜੇ ਤੂੰ ਪੈਸੇ ਜੋੜੇ ਆ ਨਾ, ਆਪਣੇ ਕੋਲ ਰੱਖ। ਪਹਿਲੇ ਮੈਨੂੰ ਪਤਾ ਕਰ ਲੈਣ ਦੇ ਤੇ ਫਿਰ ਤੂੰ ਚੁੰਨੀਆਂ ਚੰਨੀਆਂ ਲੈ ਕੇ ਤੇ ਦੇ ਆਵੀਂ। ਚੰਗਾ?
ਮੈਨੂੰ ਬੜੀ ਖੁਸ਼ੀ ਹੋਏਗੀ ਭਾਬੀ, ਬੜੀ ਮਿਹਰਬਾਨੀ ਜੇ ਤੂੰ ਮੈਨੂੰ ਉਹਨਾਂ ਦਾ ਐਡਰੈਸ ਦੇ।
ਆ ਕੋਈ ਨਹੀਂ, ਕੋਈ ਨਹੀਂ, ਠੀਕ ਆ। ਚੱਲ। ਜਾ, ਜਾ ਕੇ ਚਾਹ ਬਣਾ, ਪੀਏ, ਸਿਰ ਪੀੜ ਹੋਣ ਡਈ ਆ।
ਠੀਕ ਹੈ।
ਅੱਗੇ ਸਿਰ ਪੀੜ ਕਰਨ ਡਿਆ ਸੀ, ਉੱਤੋਂ ਤੂੰ ਸਿਰ ਪੀੜ ਲੱਗ ਗਈ ਹੋਰ ਮੇਰੇ। ਮੇਰੀ ਸੁਣ ਲੈ ਗੱਲ, ਆ ਹੁਣ ਤੇਰੇ ਮੈਂ ਝਾਫੇ ਚ ਆਉਣ ਵਾਲੀ ਨਹੀਂ ਹੈਗੀ। ਆ ਜਿਹੜੇ ਚਲਿੱਤਰ ਮੇਰੇ ਗਾੜੀ ਕਰਦੀ ਫਿਰਦੀ ਆ ਨਾ, ਆ ਮੈਨੂੰ ਤੇਰਾ ਚੰਗੀ ਤਰ੍ਹਾਂ ਪਤਾ ਵੀ ਤੂੰ ਵਿੱਚੋਂ ਚਾਹੁੰਦੀ ਕੀ ਆ। ਤੂੰ ਇਹ ਚਾਹੁੰਦੀ ਆ ਵੀ ਇੱਕ ਵਾਰੀ ਮੈਨੂੰ ਉਹਨਾਂ ਦਾ ਐਡਰੈਸ ਮਿਲ ਜੇ ਤੇ ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਤੇ ਤੈਨੂੰ ਤਾਂ ਨਾ ਮੈਂ ਉਧਰ ਕੁੜੀਏ ਪਹੁੰਚਣ ਦਿੱਤਾ, ਜੋ ਮਰਜ਼ੀ ਤੂੰ ਹੱਥ ਪੈਰ ਜੋੜ ਲਾ ਮੇਰੇ ਗਾੜੀ। ਆਖੇ ਮਾਸੀ ਜੀ ਦੀ ਚੁੰਨੀ 'ਚ ਨਾ ਛੇਕ ਹੋਏ ਆ ਤੇ ਮੇਰੇ ਨਾ ਦਿਲ ਨੂੰ ਕੁਝ ਹੁੰਦਾ ਵਾ। ਆ ਮੈਨੂੰ ਪਤਾ ਵਾ, ਆ ਤੇਰੇ ਦਿਲ ਨੂੰ ਕੁਝ ਕੀ ਵੇਖ ਕੇ ਹੋਣ ਡਿਆ ਵਾ। ਇਹਨੇ ਸਾਡੇ ਕੋਲ ਸੁਣ ਲਿਆ ਇੱਕ ਦੋ ਵਾਰੀ ਵੀ ਉਹ ਉਹਨਾਂ ਦੀ ਹੁਣ ਹੱਥ ਬੁੱਤ ਸੌਖਾ ਵਾ ਤੇ ਹੁਣ ਉੱਚੀ ਸਾਮੀ ਹੋ ਗਈ ਆ ਉਹ, ਤੇ ਰੱਬ ਨੇ ਉਹਨਾਂ ਨੂੰ ਸਭ ਕੁਝ ਦੇ ਦਿੱਤਾ ਵਾ। ਹੁਣ ਇਹਦੀ ਵਾਹ ਪੇਸ਼ ਨਹੀਂ ਜਾਣ ਡਈ ਵੀ ਮੈਂ ਉੱਥੇ ਪਹੁੰਚਾਂ ਕਿੱਦਾਂ। ਬਸ ਉੱਥੇ ਇੱਕ ਵਾਰੀ ਮੈਂ ਪਹੁੰਚਾਂ ਤੇ ਉਹਨਾਂ ਨੂੰ ਬਟੋਰਾਂ। ਹੁਣ ਇੱਥੇ ਸਾਡੇ ਪੱਲੇ ਤੇ ਕੁਝ ਛੱਡਣ ਨਹੀਂ ਡਈ, ਹੁਣ ਉਧਰ ਧਿਆਨ ਆ ਇਹਦਾ। ਇਹ ਸੁਧਰਨ ਵਾਲੀ ਜਨਾਨੀ ਨਹੀਂ ਹੈਗੀ, ਜੋ ਮਰਜ਼ੀ ਕਰ ਲੋ ਇਹਨੂੰ।
ਆਹੇ ਸੋਨੂ ਵੱਲ ਵੇਖ ਕੇ ਮੈਂ ਵਿਗੜੀ ਆ। ਵਿਗੜਿਆਂ ਦਾ ਕੀ ਵਿਗੜਨਾ, ਤੂੰ ਤੇ ਜੰਮਦੀ ਵਿਗੜੀ ਸੀ ਜਿੱਦਾਂ ਦੀ ਤੂੰ ਆ। ਪਤਾ ਨਹੀਂ ਮੰਮੀ ਨੇ ਕੀ ਖਾ ਕੇ ਜਨਮ ਦੇਤਾ ਇਹਨੂੰ।
ਚਾਹ ਬਣਾ ਕੇ ਲੈ ਕੇ ਆ। ਹਾਂ, ਨੌਕਰਾਣੀ ਮੈਂ ਇਹਦੀ? ਚਾਹ ਬਣਾ ਕੇ, ਜਦੋਂ ਦਿਲ ਕਰਦਾ ਆਰਡਰ ਦੇ ਦਿੰਦੀ ਹੈ, ਚਾਹ ਬਣਾ ਦੇ, ਕਦੀ ਬੋਰਨਵੀਟਾ ਪਾ ਦੇ ਦੁੱਧ ਵਿੱਚ। ਪਤਾ ਨਹੀਂ ਇਹਨੂੰ ਖਾਣ ਦੀ ਪਈ ਰਹਿੰਦੀ, ਤਾਂ ਵੀ ਸੁੱਕੜੀ ਜਿਹੀ ਹੈਗੀ ਵੇ। ਕਿੰਨੀ ਕੋਸ਼ਿਸ਼ ਕੀਤੀ ਮੈਂ ਇਹਦੇ ਕੋਲ ਵਿਮਲ ਦਾ ਪਤਾ ਕਢਾਉਣ ਦੀ, ਪਰ ਨਾ ਐਡੀ ਢੀਠ ਹੈਗੀ ਨਾ, ਇਹਨੇ ਨਹੀਂ ਪਤਾ ਦੱਸਿਆ। ਮੂੰਹ ਫੁੱਟਦੀ ਨਹੀਂ ਵੀ ਵਿਮਲ ਦੇ ਬਾਰੇ ਕੁਛ ਵੀ। ਪਰ ਮੈਂ ਵੀ ਗੁਰਪ੍ਰੀਤ ਹਾਂ, ਪਤਾ ਲਗਾ ਕੇ ਰਵਾਂਗੀ। ਕਿਵੇਂ ਨਹੀਂ ਦੱਸਦੀ, ਕਈ ਚਾਲਾਂ ਖੇਡਾਂਗੀ। ਇਹਨੂੰ ਪਤਾ ਦੱਸਣਾ ਹੀ ਪਏਗਾ, ਇਮੋਸ਼ਨਲ ਬਲੈਕਮੇਲ ਕਰਾਂਗੀ, ਕਿਤੇ ਨਾ ਕਿਤੇ ਅੜੂਗੀ ਨਾ। ਆ ਕੀ ਇੱਥੇ ਫੋਲੀ ਜਾਂਦੇ ਪਏ ਹੋ?
ਕੀ ਹੋਇਆ?
ਜੋ ਫੋਲਣਾ ਉਹ ਤੇ ਪਤਾ ਨਹੀਂ ਲੱਗਦਾ ਪਿਆ।
ਕੀ ਆ, ਦੱਸ?
ਮੇਰੀ ਗੱਲ ਸੁਣੋ, ਆ ਰਾਜੂ ਤੇ ਵਿਮਲ ਦਾ ਕੁਛ ਪਤਾ ਲੱਗਾ ਕਿ ਨਹੀਂ? ਤੁਸੀਂ ਤੇ ਕਹਿੰਦੇ ਮੇਰੀ ਬੜੀ ਵਾਕਫੀ, ਬੜੀ ਵਾਕਫੀ, ਕਿੱਥੇ ਵੜ ਗਈ ਸਾਰੀ ਵਾਕਫੀ?
ਉਹ ਵਾਕਫੀ ਹੈਗੀ ਆ, ਮੈਂ ਤੇ ਆਪ ਨਹੀਂ ਵੇਖੇ, ਬੜਾ ਚਿਰ ਹੋ ਗਿਆ। ਮੈਂ ਇੱਕ ਦੋ ਜਣਿਆਂ ਨੂੰ ਪੁੱਛਿਆ ਵੀ ਆ, ਨਹੀਂ ਦਿਖੇ ਮੈਨੂੰ। ਇੱਕ ਵਾਰੀ ਵੇਖਿਆ ਸੀ ਮੈਂ, ਉਹ ਕਿਤੇ ਦਿਹਾੜੀ ਕਰਦਾ ਪਿਆ ਸੀ।
ਅੱਛਾ, ਦਿਹਾੜੀ ਕਰਦਾ ਪਿਆ ਸੀ?
ਆਹੋ।
ਫੇਰ ਤੇ ਠੀਕ ਹੈ। ਮੈਂ ਤੇ ਸੁਣਨ ਚ ਆਇਆ ਕਿ ਉਹਨਾਂ ਦੇ ਦਿਨ ਫਿਰ ਗਏ ਆ, ਚੰਗੇ ਹੋ ਗਏ ਆ, ਉਹਨਾਂ ਦੇ ਹਾਲਾਤ ਬੜੇ ਸੁਧਰ ਗਏ। ਮੈਂ ਨਾ ਸ਼ੰਮੀ ਦੇ ਪਿੱਛੇ ਪਈ ਆ ਕਿ ਪਤਾ ਦੱਸ ਦੇਵੇ, ਕਿੰਨਾ ਕੁਛ ਉਹਨੂੰ ਕਹਿੰਦੀ ਕਿ ਮੈਨੂੰ ਸੁਪਨਾ ਆਇਆ, ਪਰ ਉਹ ਮੂੰਹ ਫੁੱਟਦੀ ਨਹੀਂ ਪਈ। ਇੱਕ ਲਫ਼ਜ਼ ਨਹੀਂ ਉਹ ਜਨਾਨੀ ਨੇ ਫੁੱਟਿਆ ਮੂੰਹ।
ਹੁਣ ਕੋਈ ਨਹੀਂ, ਜੇ ਮਿਲਣਗੇ ਜਾਂ ਟੱਕਰਨਗੇ ਕਿਤੇ ਫੇਰ ਹੀ ਪਤਾ ਲੱਗੂਗਾ ਜਾਂ ਕਿਸੇ ਕੋਲੋਂ ਪਤਾ ਲੱਗੂਗਾ।
ਟੱਕਰਨਗੇ, ਪਤਾ ਨਹੀਂ ਕਦੋਂ ਟੱਕਰਨਾ। ਨਾ ਮਾਂ ਕੁਛ ਦੱਸਦੀ ਤੇ ਨਾ ਇਹ ਦੱਸਦੇ।
ਉਹ ਕੋਈ ਨਹੀਂ।
ਮੈਨੂੰ ਤਾਂ ਟੈਨਸ਼ਨ ਹੀ ਪਈ, ਪਤਾ ਨਹੀਂ ਕੀ ਹੋਇਆ ਇਹਨਾਂ ਦੀ ਜ਼ਿੰਦਗੀ 'ਚ, ਪਤਾ ਤੇ ਲੱਗੇ। ਮੈਨੂੰ ਤਾਂ ਚੈਨ ਹੀ ਨਹੀਂ ਮਿਲਦਾ ਪਿਆ।
ਉਹ ਤੂੰ ਨਾ ਨਹੀਂ ਟੈਨਸ਼ਨ ਲਿਆ ਕਰ। ਹੁਣ ਮੈਂ ਕੋਈ ਜਾਦੂਗਰ ਨਹੀਂ ਆ, ਮੈਂ ਇੱਥੇ ਪ੍ਰਗਟ ਕਰਦਾ। ਹੁਣ ਲੱਭੇ ਲੱਭੂਗੇ, ਹੁਣ ਕੀ ਪਤਾ ਵਾ, ਮੈਂ ਸਿੱਧਾ ਕਿਸੇ ਨੂੰ ਪੁੱਛ ਨਹੀਂ ਸਕਦਾ।
ਹੋਰ ਤੁਸੀਂ ਬੜੀ ਟੈਨਸ਼ਨ 'ਚ, ਕੋਈ ਸਿਆਪਾ ਤੇ ਨਹੀਂ ਨਵਾਂ ਮਾਈ?
ਉਹ ਟੈਨਸ਼ਨ ਚ ਤੈਨੂੰ ਮੈਂ ਕੀ ਦੱਸਾਂ, ਉਹ ਜਿਹੜਾ ATM ਦਾ ਸਿਆਪਾ ਮੈਂ ਕਰ ਆਇਆ, ਉਸੇ ਰੱਖ ਆਇਆ ਈ।
ਰੱਖ ਤੇ ਚੰਗਾ ਕੀਤਾ, ਰੱਖਣਾ ਹੀ ਸੀ, ਟਾਈਮ ਸਿਰ ਰੱਖਿਆ ਕਰੋ।
ਆਹੋ।
ਕਿੰਨੀ ਵਾਰ
ਸਾਰੀ ਇਹਨਾਂ ਦੇ ਘਰ 'ਚ ਲੜਾਈ ਪੈਣੀ, ਜੇ ਆਪਾਂ ਕੋਲ ਨਿਕਲ ਜਾਂਦਾ ਤੇ ਸਿਆਪਾ ਸਾਰਾ ਆਪਣੇ ਗਲ ਪੈ ਜਾਣਾ ਸੀ ਉਹ।
ਹੋਰ ਕੀ, ਪੈਣਾ ਹੀ ਹੈ। ਅਗਲੇ ਦਾ ATM ਤੁਹਾਡੀ ਜੇਬ ਚੋਂ ਨਿਕਲ ਜਾ, ਸਾਡੀ ਅਲਮਾਰੀ ਚੋਂ ਨਿਕਲ ਜਾ ਤੇ ਫੇਰ?
ਤੈਨੂੰ ਕੀ ਦੱਸਾਂ ਮੈਂ ਕਿੱਦਾਂ ਬਕਾਇਆ ਉਹਨਾਂ ਕੋਲੋਂ ਵੀ ਕੀ ਪ੍ਰੋਬਲਮ ਆ, ਉਹਦੇ ਅੰਦਰੇ ਅੰਦਰ ਸਾਨੂੰ ਦੱਸਦੇ ਨਹੀਂ ਸੀ ਗੱਲ ਕੀ ਆ। ਜੇ ਸਾਨੂੰ ਨਾ ਪਤਾ ਲੱਗਦਾ ਤਾਂ ਉਹ ਸਾਡੇ ਕੋਲ ਹੀ ਨਿਕਲਣਾ ਸੀ।
ਨਿਕਲਣਾ
ਉਹ ਤੇ ਤੈਨੂੰ ਮੈਂ ਕੀ ਦੱਸਾਂ ਵੀ ਕਿਵੇਂ ਉਹਦੇ ਕੋਲ, ਮਾਤਾ ਕੋਲ ਬਕਾਇਆ ਮੈਂ ਵੀ ਕੀ ਗੱਲ ਆ, ਬੜੇ ਚੁੱਪ ਚੁੱਪ ਰਹਿੰਦੇ ਜੀ। ਉਹਨੇ ਫਿਰ ਮੈਨੂੰ ਪਰਦੇ ਨਾਲ ਦੱਸਿਆ ਵੀ ਆਹ ਗੱਲ ਆ, ਤੇ ਮੈਂ ਕਿਹਾ ਸਿਆਪਾ ATM ਤੇ ਮੇਰੇ ਕੋਲ ਆ।
ਜੇ ਨਾ ਪਤਾ ਲੱਗਦਾ ਤੇ ਹਾਂ।
ਮੈਂ ਪਾਣੀ ਦੇ ਬਹਾਨੇ ਗਿਆ ਰਸੋਈ 'ਚ। ਅੱਛਾ। ਬੁੱਢੀ ਸਿਰ ਸੁੱਟ ਕੇ ਪਈ ਸੀ।
ਕੰਨ ਖੋਲ ਕੇ ਤਾਂ ਹੀ ਕਹਿੰਦੀ ਕੰਨ ਖੋਲ ਕੇ ਰੱਖਿਆ, ਕੀ ਮੀਆਂ ਬੀਬੀ ਗੱਲਾਂ ਕਰਦੇ, ਉਹ ਮਾਤਾ ਕੀ ਗੱਲਾਂ ਕਰਦੀ ਹੈ।
ਹੌਲੀ ਹੌਲੀ ਰੱਖ ਕੇ ਆ ਗਿਆ ਉਹਨਾਂ ਨੂੰ ਤੇ ਉਹ ਪਾਲਾ ਸੁੱਝਣਾ ਹੀ ਆ ਵੀ ਇਹ ਸੁਧਰੇ ਨਹੀਂ ਮਾਸਾ ਵੀ।
ਤੇ ਉਹ ਤੇ ਮੈਨੂੰ ਹਾਲੇ ਵੀ ਜਲੀਲ ਕਰਦੀ ਰਹੀ ਹੈ, ਤੇਰਾ ਤੇ ਲਾਲਚ ਕਦੀ ਖਤਮ ਨਹੀਂ ਹੋਣਾ, ਹਰ ਗੱਲ ਤੇ ਇੰਜ ਬੋਲਦੀ।
ਆ ਸ਼ੋਸ਼ੇਪੁਣੇ ਤੇ ਤੂੰ ਆਪ ਕਰਦੀ ਐ, ਕਦੀ ਕਿਸੇ ਨਾਲ ਗੱਡੀਆਂ ਤੇ ਚੜ੍ਹ ਕੇ ਚਲ ਗਈ, ਕਦੀ ਉਹਦੇ ਨਾਲ ਚਲ ਗਈ, ਕਦੀ, ਹੈਂ?
ਇਹਨਾਂ ਨੂੰ ਕੀ ਲੜਨ ਡਿਆ ਵਾ ਦੋਵਾਂ ਜਣਿਆਂ ਨੂੰ? ਲੱਗਦਾ ਲੜਾਈ ਕਰਨ ਡਏ ਆ। ਚੱਲ ਵਧੀਆ ਵਾ, ਅੱਜ ਜਦੋਂ ਇਹਨਾਂ ਦੀ ਸੁਲ੍ਹਾ ਹੁੰਦੀ ਆ ਨਾ, ਉਦੋਂ ਵੀ ਇਹ ਪਲਾਨਿੰਗਾਂ ਹੀ ਘੜਦੇ ਆ ਵੀ ਹੁਣ ਕਿਹਨੂੰ ਠੱਗਣਾ ਵਾ, ਹੁਣ ਕਿਹਨੂੰ ਮੁੱਛ ਕੇ ਲਿਆਉਣਾ ਵਾ, ਹੁਣ ਕਿਹਦੇ ਕੋਲ ਪੈਸੇ ਕਰਾਉਣੇ ਆ। ਇਹ ਤੇ ਲੜੇ ਹੀ ਚੰਗੇ ਆ, ਪੁੱਟੋ ਇੱਕ ਦੂਜੇ ਦਾ ਸਿਰ।
ਉਹ ਮੇਰਾ ਕਿਹੜਾ ਕਿਰਾਇਆ ਲੱਗਦਾ ਜਿਹੜੀ ਤੇਰੇ ਸੀਨੇ ਅੱਗ ਬਲਦੀ? ਮੈਂ ਤੇ ਆਪਣੀ ਸਹੇਲੀਆਂ ਨਾਲ ਬਹਿ ਜਾਂਦੀ।
ਓਏ ਅੱਗ ਮੇਰੇ ਨਹੀਂ ਬਲਦੀ, ਉਹਨਾਂ ਦੇ ਬਲਦੀ ਜਿਹੜੇ ਵੇਂਹਦੇ ਤੈਨੂੰ। ਮੈਨੂੰ ਤਾਂ ਪਤਾ ਹੀ ਅਸੀਂ ਕਿੰਨੇ ਕੁ ਜੋਗੇ ਆ। ਆੜੇ ਫੈਸ਼ਨ ਫੂਸ਼ਨ ਦਾ ਕਰਕੇ ਸਹੇਲੀਆਂ ਨਾਲ ਤੁਰ ਪੈਂਦੀ ਗੱਡੀਆਂ 'ਚ ਬਹਿ ਕੇ, ਤੇ ਲੋਕ ਵੇਖਣ ਵਾਲੇ ਕੀ ਕਹਿੰਦੇ ਆ ਕਿ ਸਹੁਰਿਆਂ ਸਿਰ ਤੇ ਐਸ਼ ਕਰਨ ਡੇ ਆ, ਉਹ ਪੇਕਿਆਂ ਸਿਰ ਤੇ ਕਰਨ ਡਈ ਆ।
ਫਟੇ ਪੁਰਾਣੇ ਕੱਸੇ ਮਿੱਸੇ ਸੂਟ ਪਾਣੇ ਪੈਂਦੇ ਇੱਥੇ ਰਹਿਣ ਵਾਸਤੇ।
ਉਹ ਲੋਕਾਂ ਨੂੰ ਨਹੀਂ ਇਹ ਸਮਝ ਲੱਗਦੀ ਕਿ ਫਟੇ ਪੁਰਾਣੇ ਪਾਉਂਦੀ ਆ ਜਾਂ ਸੀਤੇ ਪਾਉਂਦੀ ਆ। ਅਗਲੇ ਕੋਲੋਂ ਥੋੜਾ ਕੰਮ ਲੈ ਲਈਦਾ ਹੁੰਦਾ ਵਾ। ਜੇ ਤੂੰ ਏਦਾਂ ਦੇ ਸ਼ੋਸ਼ੇ ਪੁਣੇ ਕਰੇਂਗੀ ਨਾ, ਤਾਂ ਲੋਕਾਂ ਨੇ ਪਤਾ ਨਹੀਂ ਕਿੰਨਾ ਕੁ ਲੁੱਟੀ ਜਾਣ ਡੇ ਉਹਨਾਂ ਨੂੰ ਉਹ। ਤੇ ਭਾਬੀ ਨਾਲ ਤੇ ਸਾਨੂੰ ਧੱਕੇ ਮਾਰ ਕੇ ਕੱਢ ਦੇਣਾ ਵਾ। ਤੂੰ ਮੈਨੂੰ ਲੱਗਦਾ ਠੁੱਡਾ ਮਾਰ ਕੇ ਕਢਾਉਣਾ ਮੈਨੂੰ, ਅੱਗੇ ਤਾਂ ਉਹਨਾਂ ਧੱਕੇ ਮਾਰ ਕੇ ਕੱਢਿਆ ਸੀ ਨਾ।
ਹੁਣ ਤੇਰੀ ਹਰਕਤਾਂ ਨਾਲ ਕੱਢਿਆ, ਮੇਰੀ ਹਰਕਤਾਂ ਨਾਲ ਨਹੀਂ ਕੱਢਿਆ।
ਇਹ ਤੇਰੀ ਜ਼ਬਾਨ ਤੋਂ ਕੱਢਿਆ ਹੀ, ਮੇਰਾ ਜੀ ਕਰਦਾ ਖਿੱਚਦਾ ਬਾਹਰ।
ਖਿੱਚਦਾ ਬਾਹਰ ਹੱਥ।
ਉਹਨਾਂ ਨੇ ਸਾਨੂੰ ਕੱਢਣਾ ਨਹੀਂ, ਮੈਨੂੰ ਲੱਗਦਾ ਵੀ ਤੈਨੂੰ ਮੈਂ ਕੱਢ ਦੇਣਾ ਵਾ।
ਤੇਰੇ ਹੱਥ ਨਾ ਮੈਂ ਤੋੜ ਦਵਾਂ। ਹਾਂ, ਹੱਥ ਲਾਏਗਾ।
ਉਹ ਗਿੱਜੀ ਹੈਗੀ ਉਹਨਾਂ ਦੀ।
ਅੱਛਾ।
ਆਹੋ।
ਅੱਜ ਤੱਕ ਮੇਰੇ ਮਾਂ ਪਿਓ ਨੇ ਕਿਸੇ ਨੇ ਹੱਥ ਨਹੀਂ, ਮੇਰੇ ਭਰਾ ਨੇ ਨਹੀਂ ਹੱਥ ਲਾਇਆ।
ਮੈਨੂੰ ਪਤਾ ਤੇਰੀ ਕਿੰਨੀ ਕੁ ਇੱਜ਼ਤ ਕੀਤੀ, ਉਹ ਮੇਰੇ ਕਰਕੇ ਬੈਠੀ ਇੱਥੇ ਤੂੰ, ਮੇਰੇ ਕਰਕੇ। ਉਹ ਸ਼ੁਕਰ ਕਰ ਮਹਾਰਾਜ ਦਾ ਕਿ ਤੇਰੀ ਮੈਂ ਜ਼ਬਾਨ ਬੰਦ ਰੱਖੀ। ਮੇਰਾ ਤਾਂ ਲੱਗਦਾ ਉਹ ਮੱਝਾਂ ਵਾਲਾ ਛਿੱਕੂ ਨਹੀਂ ਮੈਂ ਤੇਰੇ ਮੂੰਹ ਤੇ ਪਾ ਦਾਂ।
ਆਪਣੇ ਘਰ ਬੈਠੀ, ਉਹ ਵੀ ਤੇਰੇ ਕਰਕੇ।
ਐਡੀ ਜ਼ਬਾਨ ਤੇਰੀ।
ਤੇਰੀ ਔਕਾਤ ਕੀ, ਤੇਰੇ ਸਹੁਰੇ, ਤੇਰੇ
ਇਹ ਮੇਰੀ ਔਕਾਤ ਉਹਨਾਂ ਨੂੰ ਪੁੱਛ। ਇਹ ਤੂੰ ਆਪਣੇ ਸ਼ੀਸ਼ੇ 'ਚ ਗੱਲ ਕਰ ਆਪਣੇ ਆਪ ਨਾਲ।
ਆਪਣੇ ਘਰਦਿਆਂ ਨੇ ਤੈਨੂੰ ਬਿਠਾਇਆ ਨਹੀਂ, ਇੱਥੇ ਬਿਠਾਇਆ ਮੈਂ ਆਪਣੇ ਸਿਰ ਤੇ ਚੜ੍ਹਾ ਕੇ ਤੈਨੂੰ।
ਹੁਣ ਆਇਆ ਮਜ਼ਾ, ਕਿੱਦਾਂ ਭੌਂਕਣ ਡਏ ਇੱਕ ਦੂਜੇ ਨੂੰ ਕੁੱਤੇ ਵਾਂਗੂ। ਲੱਗੇ ਰਹੋ, ਲੱਗੇ ਰਹੋ, ਦਫਾ ਹੋ ਜਾ ਕੇ। ਲੋਕਾਂ ਦਾ ਤਾਂ ਤੁਸੀਂ ਜੀਣਾ ਹਰਾਮ ਕੀਤਾ, ਨਾਲ ਸਾਡਾ ਇਸ ਘਰ 'ਚ ਕਰਤਾ, ਤੇ ਖਾਪਣੇ ਨਾ ਹੋਣ।